2027 ਦੀਆਂ ਵਿਧਾਨ ਸਭਾ ਇਲੈਕਸ਼ਨਜ਼ ਨਜ਼ਦੀਕ ਨੇ, ਪਾਰਟੀਆਂ ਪੱਬਾਂ ਭਾਰ ਨੇ, ਸਿਆਸੀ ਪਾਰਟੀਆਂ ਲਗਾਤਾਰ ਹੁਣ ਜੱਦੋ-ਜਹਿਦ 'ਚ ਲੱਗ ਗਈਆਂ ਨੇ, ਪੈਨ ਡਾਊਨ ਕਰਨਾ ਸ਼ੁਰੂ ਕਰ ਦਿੱਤਾ ਹੈ ਸਾਰੇ ਗੇਮ ਪਲਾਨ, ਕਿਸ ਤਰ੍ਹਾਂ ਕੀ ਕੁਝ ਕਰਨਾ ਹੈ, ਕਿੰਨੇ ਕਿੰਨੇ ਕਰਨਾ ਹੈ। ਸ਼ਾਇਦ ਇਹ ਹੁਣ ਸ਼ੁਰੂ ਵੀ ਹੋ ਗਿਆ ਹੋਵੇ ਔਰ ਜ਼ਾਹਿਰ ਤੌਰ ਦੇ ਉੱਤੇ ਹੋਣਾ ਲਾਜ਼ਮੀ ਵੀ ਹੈ। 2025 ਚੜ੍ਹ ਚੁੱਕਿਆ ਹੈ ਔਰ ਹੁਣ ਮਹਿਜ਼ 2-2.5 ਸਾਲਾਂ ਦੀ ਗੇਮ ਰਹਿ ਗਈ, 2-2.5 ਵੀ ਨਹੀਂ, 2 ਸਾਲ ਹੀ ਰਹਿ ਗਏ ਔਰ ਉਹਦੇ ਦਰਮਿਆਨ ਬਹੁਤ ਕੁਝ ਕਰਨਾ ਬਾਕੀ ਹੈ। ਹਾਲਾਂਕਿ ਲੰਘੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਬੀਜੇਪੀ ਥੋੜੀ ਵੱਖਰੀ ਨਜ਼ਰ ਆਈ ਸੀ, ਪਰ ਤਾਂ ਵੀ ਬੀਜੇਪੀ ਨੂੰ ਲੈ ਕੇ ਹੁਣ ਚਰਚਾ ਹੈ ਕਿ ਬੀਜੇਪੀ ਹੁਣ ਕੀ ਕਰਨ ਜਾ ਰਹੀ ਹੈ, ਕਿਵੇਂ ਲੜਨ ਜਾ ਰਹੀ ਹੈ ਚੋਣਾਂ, ਕਿਉਂਕਿ ਇਸ ਵੇਲੇ ਪੰਜਾਬ ਅੰਦਰ ਇੱਕ ਨਵਾਂ ਸ਼੍ਰੋਮਣੀ ਅਕਾਲੀ ਦਲ ਹੋਂਦ ਅਖਤਿਆਰ ਕਰ ਚੁੱਕਿਆ ਹੈ, ਭਾਈ ਅੰਮ੍ਰਿਤਪਾਲ ਸਿੰਘ ਦਾ ਸ਼੍ਰੋਮਣੀ ਅਕਾਲੀ ਦਲ, ਔਰ ਉਸ ਦੇ ਵਿੱਚ ਦੋ ਐਮਪੀ ਉਹ ਨੇ ਜਿਨ੍ਹਾਂ ਨੇ ਵੱਡੀ ਬਹੁਮਤ ਲੈ ਕੇ ਵੱਡੇ ਮਾਰਜਨ ਦੇ ਨਾਲ ਵੋਟ ਹਾਸਲ ਕੀਤੀ ਔਰ ਉਸ ਤੋਂ ਬਾਅਦ ਜਿੱਤੇ। ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਔਰ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ, ਇਹਨਾਂ ਦੋਵਾਂ ਨੇ ਜਿੱਤ ਹਾਸਲ ਕੀਤੀ ਔਰ ਇਹ ਦੋਵੇਂ ਉਸ ਨਵੀਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਵਿੱਚ ਸ਼ਾਮਿਲ ਨੇ। ਭਾਈ ਅੰਮ੍ਰਿਤਪਾਲ ਸਿੰਘ ਪ੍ਰਧਾਨ ਨੇ, ਸਰਬਜੀਤ ਸਿੰਘ ਖਾਲਸਾ ਉਸ ਪਾਰਟੀ ਦਾ ਹਿੱਸਾ ਨੇ। ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਇੱਕ ਨਵੀਂ ਪਾਰਟੀ ਹੋਂਦ ਵਿੱਚ ਆ ਗਈ। ਹੁਣ ਲੰਘੇ ਕੱਲ ਦੀ ਕਾਨਫਰੰਸ ਦੇ ਵਿੱਚ ਤਿੰਨ ਸ਼੍ਰੋਮਣੀ ਅਕਾਲੀ ਦਲ ਪੈਰਲਲ ਕਾਨਫਰੰਸ ਕਰਦੇ ਨਜ਼ਰ ਆਏ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਵਾਲਾ ਸ਼੍ਰੋਮਣੀ ਅਕਾਲੀ ਦਲ, ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਸ਼੍ਰੋਮਣੀ ਅਕਾਲੀ ਦਲ ਔਰ ਇੱਕ ਪਾਸੇ ਸਿਮਰਨਜੀਤ ਸਿੰਘ ਮਾਨ ਵਾਲਾ ਸ਼੍ਰੋਮਣੀ ਅਕਾਲੀ ਦਲ। ਬੀਜੇਪੀ ਦੇ ਵਾਸਤੇ ਇੱਕ ਇਜ਼ਾਫਾ ਹੋਰ ਹੋ ਚੁੱਕਿਆ ਹੈ, ਕਿੱਧਰ ਵੱਲ ਨੂੰ ਹੱਥ ਵਧਾਇਆ ਜਾਵੇ, ਕਿੱਧਰ ਵੱਲ ਨੂੰ ਰਲਿਆ ਜਾਵੇ, ਕਿੱਧਰ ਵੱਲ ਨੂੰ ਇਹ ਰਲੇਵਾਂ ਕੀਤਾ ਜਾਵੇ, ਕਿਉਂਕਿ ਬੀਜੇਪੀ ਦਾ ਆਧਾਰ ਅਜੇ ਤੱਕ ਬੁੱਧੀਜੀਵੀ ਕਹਿੰਦੇ ਕਿ ਪੰਜਾਬ ਦੇ ਵਿੱਚ ਉਸ ਤਰ੍ਹਾਂ ਨਹੀਂ ਹੋਇਆ ਕਿ ਬੀਜੇਪੀ ਆਪ ਮੁਹਾਰੇ ਚੋਣ ਲੜ ਸਕੇ। ਇਹ ਬੁੱਧੀਜੀਵੀ ਕਹਿੰਦੇ ਆ ਕਿ ਪੰਜਾਬ ਦੇ ਅੰਦਰ ਅਜੇ ਬੀਜੇਪੀ ਆਪ ਚੋਣ ਲੜਨ ਜੋਗੀ ਨਹੀਂ ਹੋਈ, ਤੇ ਜੇ ਆਪ ਚੋਣ ਲੜਨ ਜੋਗੀ ਨਹੀਂ ਹੋਈ ਜਾਣਕਾਰੀ ਮੁਤਾਬਕ ਜਾਂ ਬੁੱਧੀਜੀਵੀਆਂ ਮੁਤਾਬਕ, ਤੇ ਸੰਭਾਵੀ ਤੌਰ ਦੇ ਉੱਤੇ ਫਿਰ ਕਿਸੇ ਨਾ ਕਿਸੇ ਦੇ ਨਾਲ ਹੱਥ ਪੱਲਾ ਫੜਿਆ ਜਾਵੇਗਾ, ਕਿਸੇ ਨਾ ਕਿਸੇ ਪਾਰਟੀ ਦੇ ਨਾਲ ਇਕਸਾਰਤਾ ਰੱਖੀ ਜਾਵੇਗੀ, ਕਿਉਂਕਿ ਬੀਜੇਪੀ ਹਰਗਿਜ਼ ਨਹੀਂ ਚਾਹੇਗੀ ਕਿ ਉਹ ਹਾਲ ਜਿਹੜਾ ਹੈ ਉਹ ਲੋਕ ਸਭਾ ਇਲੈਕਸ਼ਨਸ ਵਰਗਾ ਹੋਵੇ। ਪਰ ਇਸ ਦੇ ਬਾਵਜੂਦ ਕਿਹੜੀ ਪਾਰਟੀ ਦਾ ਰੁਖ ਤਿਆਰ ਕੀਤਾ ਜਾਂਦਾ ਬੀਜੇਪੀ ਵੱਲੋਂ, ਹੁਣ ਇਹ ਚਰਚਾ ਸ਼ੁਰੂ ਹੋ ਗਈ ਹੈ। ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵਿੱਚ ਦੋ ਐਮਪੀ ਜਿੱਤੇ ਹੋਏ ਨੇ ਔਰ ਉਹਨਾਂ ਦੇ ਪਾਰਟੀ ਦੇ ਪ੍ਰਤੀ ਝੁਕਾਅ ਜਿਹੜਾ ਹੈ ਉਹ ਨੌਜਵਾਨ ਪੀੜ੍ਹੀ ਦਾ ਤਾਂ ਵੱਧ ਤੌਰ ਦੇ ਉੱਤੇ ਉੱਧਰ ਹੀ ਨਜ਼ਰ ਆਉਂਦਾ। ਪਰ ਤਾਂ ਵੀ ਸੁਖਬੀਰ ਸਿੰਘ ਬਾਦਲ ਵਾਲਾ ਸ਼੍ਰੋਮਣੀ ਅਕਾਲੀ ਦਲ ਵੀ ਐਨ ਮੌਕੇ ਤੇ ਆ ਕੇ ਗੇਮ ਘੁਮਾ ਜਾਂਦਾ ਹੁੰਦਾ ਕਈ ਵਾਰੀ। ਵੇਖਣ ਵਾਲੀ ਗੱਲ ਹੈ ਕਿ ਹੁਣ ਕੀ ਇਹ ਗੱਠਜੋੜ ਵਾਲੀ ਸਥਿਤੀ ਬਣੂਗੀ 2027 ਤੱਕ, ਔਰ ਬਣੂਗੀ ਤਾਂ ਕਿਹੜੀ ਪਾਰਟੀ ਨਾਲ ਬਣੂਗੀ। ਤੁਹਾਡੀ ਇਸ ਬਾਰੇ ਕੀ ਰਾਏ ਹੈ, ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ। ਬਣੇ ਰਹੋ Oneindia Punjabi ਤੇ।